ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ, ਟਾਈਮ ਤਾਂ ਸ਼ਾਮ ਦਾ ਹੋ ਗਿਆ ਜੀ, 4-5 ਵੱਜ ਗਏ। ਮੰਮੀ ਲੱਗੇ ਸੀ ਮਿੱਟੀ ਲਾਉਣ ਚੁੱਲ੍ਹੇ ਨੂੰ। ਮੈਂ ਕਿਹਾ ਲੈ ਚਲੋ ਜੀ, ਆਪਾਂ ਵੀ ਫਿਰ ਇੰਨੇ ਵੀਡੀਓ ਬਣਾਉਂਦੇ ਹਾਂ ਬੈਠ ਕੇ। ਨਾਲੇ ਮੰਮੀ ਨਾਲ ਹੀ ਗੱਲਾਂ ਸੁਣਾਉਂਦੀ ਸੀ, ਬਸ ਮੈਂ ਬੈਠੀ ਗੱਲਾਂ ਮਾਰਦੀ ਸੀ। ਮੈਂ ਕਿਹਾ ਉਨੇ ਟਾਈਮ ਦੇ ਵਿੱਚ ਨਾਲ ਵੀਡੀਓ ਬਣਾ ਲੈਂਦੇ ਹਾਂ ਫਿਰ ਆਪਾਂ। ਇਹ ਨਾ ਅਸਲ ਦੇ ਵਿੱਚ ਇੱਟਾਂ ਲਾ ਕੇ ਨਾ ਉਹਨਾਂ ਨੂੰ ਆਲੇ ਦੁਆਲੇ ਮਿੱਟੀ ਲਾਈ ਹੋਈ ਆ, ਤਾਂ ਕਰਕੇ ਥੋੜ੍ਹਾ ਜਿਹਾ ਚੁੱਲ੍ਹੇ ਦੀ ਚੌੜਾਈ ਵੀ ਵੱਧ ਰਹਿੰਦੀ ਆ। ਕਿਉਂਕਿ ਜਿਹੜਾ ਆਪਾਂ ਸਿੰਪਲ ਦੂਜੇ ਲੋਟੇ ਬਣਾਉਂਦੇ ਹਾਂ ਜੀ, ਮਿੱਟੀ ਵਾਲਾ ਇਕੱਲਾ ਵੀ, ਉਹ ਥੋੜ੍ਹਾ ਜਿਹਾ ਪਤਲਾ ਰਹਿੰਦਾ ਏ। ਆਹ ਦੇਖੋ ਜੀ, ਐਂ ਸੈਂਪਲ ਰੱਖ ਰੱਖ ਕੇ ਐਕਸਪੀਰੀਅੰਸ। ਇੱਧਰ ਬਾਹਰਲੇ ਪਾਸੇ ਵੀ ਬਿਲਡ ਜੀ ਆ।
ਉੱਧਰ ਵੀ ਹੈ।
ਹੈਗੀ ਰੱਖਣੀ ਆ ਇਹ?
ਨਹੀਂ, ਚੱਕ ਦੇਣੀ, ਮੈਂ ਨਹੀਂ ਰੱਖਦੀ ਹੁੰਦੀ, ਮੈਂ ਪਹਿਲੀ ਕਿਹੜੀ ਥੈਂਤੀ ਰੱਖਦੀ ਹੁੰਦੀ।
ਇਹ ਪਤੀਲੀ ਦਾ ਨਾਲ ਨਾਪਾ ਲਿਆ ਜਾਂਦਾ ਜੀ। ਇਹਦੇ ਨਾਲ ਹੀ ਆਪਣਾ ਉਹ ਆ ਜਾਣਾ ਤਵਾ ਹਨਾ।
ਹਾਂ, ਤਾਂ ਵੀ ਫਿਰ ਐਨ।
ਹੁਣ ਤਾਂ ਮਿੱਟੀ ਨਾ ਭੁਰ ਕੇ ਜੀ ਬਾਹਲਾ ਖਰਾਬ ਹੋਇਆ ਪਿਆ ਸੀ ਕਾਫੀ ਦਿਨ ਦਾ ਚੁੱਲ੍ਹਾ। ਕੁਛ ਮੀਂਹ ਲਗਾਤਾਰ ਆਈ ਗਏ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਕੰਮ ਵਧਿਆ ਹੋ ਗਿਆ ਸੀ।
ਸਾਲ ਤਾਂ ਹੋ ਗਿਆ ਪਾਏ ਨੂੰ, ਪਰ ਸਰਦਾਂ 'ਚ ਪਾਇਆ ਤੀ।
ਇਸ ਵਾਰ ਥੋੜ੍ਹੇ ਜਿਹੇ ਮੀਂਹ ਵੀ ਜ਼ਿਆਦਾ ਹੋ ਗਏ ਨਾ, ਉਹਦੇ ਨਾਲ ਵੀ ਫਿਰ ਥੋੜ੍ਹਾ ਤੁਹਾਨੂੰ ਪਤਾ ਨਾ ਵੀ ਮੀਂਹਾਂ ਨਾਲ ਮਿੱਟੀ ਦਾ ਰਹਿੰਦਾ ਨਹੀਂ ਹੈਗਾ। ਚਲੋ ਜੀ, ਹੁਣ ਮਿੱਟੀ ਲਾ ਲਈਏ, ਫਿਰ ਦੇਖਦੇ ਹਾਂ। ਮੰਮੀ ਬਸ ਇੱਥੇ ਬਾਹਰ ਚੁੱਲ੍ਹੇ ਨੂੰ ਮਿੱਟੀ ਲਾ ਰਹੇ ਸੀ, ਉਸ ਤੋਂ ਬਾਅਦ ਲੱਗ ਗਏ ਸੀ ਫਿਰ ਉਹ ਅੰਦਰ ਚੁੱਲ੍ਹੇ ਨੂੰ ਮਿੱਟੀ ਲਾਉਣ। ਮੈਂ ਤਾਂ ਜੀ ਚਲੋ ਬੈਠੀ ਗੱਲਾਂ ਹੀ ਮਾਰਦੀ ਸੀ, ਕਿਉਂਕਿ ਮੈਂ ਤਾਂ ਲਗਾਈ ਨਹੀਂ ਸੀ। ਉਸ ਤੋਂ ਬਾਅਦ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਉਹ ਤਾਂ ਮਿੱਟੀ ਲਗਾ ਰਹੇ ਨੇ, ਮੈਨੂੰ ਨਾ ਇਹ ਸੀਗਾ ਵੀ ਚਲ ਮੈਂ ਨਾ ਉਨੀ ਦੇਰ ਪੁਦੀਨਾ ਤੋੜ ਲੈਂਦੀ ਹਾਂ। ਮੈਂ ਇੱਥੇ ਪੁਦੀਨਾ ਤੋੜਨ ਲੱਗੀ ਸੀ। ਕੁਛ ਉਹਦੀਆਂ ਨਾ ਮਤਲਬ ਉਹ ਪੱਤੀਆਂ ਜਿਹੀਆਂ ਡੱਕੇ ਜੇ, ਮਤਲਬ ਜਿੰਨਾ ਲੱਗਿਆ ਹੁੰਦਾ ਟਾਹਣੀਆਂ ਜਿਹੀਆਂ ਲਾ ਲਓ, ਉਹ ਨਾ ਸੁੱਕ ਗਏ ਸੀ। ਮੈਂ ਕਿਹਾ ਵੀ ਚਲੋ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ, ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਆ ਕੇ ਨਾ ਇਹ ਸੁੱਕ ਮਤਲਬ ਖਤਮ ਹੋਣ ਲੱਗ ਜਾਂਦਾ। ਫਿਰ ਮੈਂ ਕਿਹਾ ਵੀ ਚੱਲ ਨਾਲੇ ਮੈਂ ਸੁੱਕੇ ਸੁੱਕੇ ਜਿਹੇ ਡੱਕੇ ਜਿਹੇ ਕੱਢਤੇ ਸੀ ਉਹਨਾਂ ਦੇ ਨਾਲ ਪੁਦੀਨਾ ਦੀ ਕਟਿੰਗ ਕਰਨ ਲੱਗ ਗਈ ਸੀ, ਤੋੜਨ ਲੱਗ ਗਈ ਸੀ ਸੱਚੋ, ਸੌਰੀ। ਦਾਲ ਜਿਹੜੀ ਕੱਲ੍ਹ ਬਣਾਈ ਸੀ ਉਹਦੇ ਵਿੱਚੋਂ ਪਈ ਸੀ ਜੀ। ਮੈਂ ਕਿਹਾ ਵੀ ਚਲੋ ਉਹਨੂੰ ਤੜਕਾ ਲਗਾ ਲਾਂਗੇ ਸ਼ਾਮ ਨੂੰ, ਨਾਲ ਬਣਾ ਲਾਂਗੇ ਪੁਦੀਨੇ ਦੀ ਚਟਨੀ। ਕੁਛ ਚਟਨੀ ਬਣਾਉਣ ਦਾ ਰੀਜ਼ਨ ਇਹ ਵੀ ਸੀ ਵੀ ਜਿਹੜੇ ਪਕੌੜੇ ਕੱਲ੍ਹ ਦੇ ਮੇਲੇ ਵਾਲੇ ਖਾਧੇ ਸੀ, ਫਤਿਹ ਦੇ ਨਾ ਪੇਟ ਇਨਫੈਕਸ਼ਨ ਹੋ ਗਈ ਸੀ, ਤਾਂ ਕਰਕੇ ਵੀ ਸੀ। ਮੈਂ ਕਿਹਾ ਵੀ ਚਲੋ ਅੱਜ ਚਟਨੀ ਬਣਾਉਂਦੇ ਹਾਂ ਪੁਦੀਨੇ ਦੀ, ਵੀ ਉਹਦੇ ਨਾਲ ਥੋੜ੍ਹਾ ਜਿਹਾ ਪੇਟ ਠੀਕ ਹੋ ਜਾਊਗਾ। ਵੀ ਜਿਵੇਂ ਆਪਾਂ ਨੂੰ ਇਹ ਹੁੰਦਾ ਨਾ ਵੀ ਹਾਜ਼ਮਾ ਜਿਹਾ ਜਾਂ ਕੋਈ ਵੀ ਪੇਟ ਦੀ ਉਹ ਹੁੰਦੀ ਹੈ ਦਿੱਕਤ, ਪੁਦੀਨੇ ਦੀ ਚਟਣੀ ਮਤਲਬ ਬਹੁਤ ਚੀਜ਼ਾਂ ਤੱਕ ਸਹੀ ਕਰ ਦਿੰਦੀ ਆ, ਪੇਟ ਲਈ ਤਾਂ ਜੀ ਇਹ ਬਹੁਤ ਜ਼ਿਆਦਾ ਗੁਣਕਾਰੀ ਆ। ਬਸ ਜੀ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਹੁਣ ਕਰਦੀ ਸੀ ਪੁਦੀਨੇ ਦੀ ਵੀ ਨੂੰ ਵੀ ਤੋੜਦੀ ਤੋੜਦੀ ਫਿਰ, ਕਿਉਂਕਿ ਐਂ ਹੋ ਜਾਂਦਾ ਜੀ ਇੱਕ ਦੋ ਕੁ ਕੰਮ ਤਾਂ ਵਧਾ ਹੀ ਲੈਂਦੀ ਹੁੰਦੀ ਹਾਂ ਮੈਂ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਿਹੜੇ ਵਿੱਚ ਥੋੜ੍ਹੇ ਜਿਹੇ ਇਹਦੇ ਸੁੱਕੇ ਸੀ ਪੱਤੇ, ਨਾਲੇ ਉਹ ਕੱਢ ਦਿੰਦੀ ਹਾਂ, ਨਾਲ ਮੈਂ ਜਿਹੜਾ ਮਾੜਾ ਮੋਟਾ ਕੋਈ ਕੱਖ ਜਿਹਾ ਹੋਇਆ ਹੁੰਦਾ ਸੀ ਉਹ। ਅੱਜ ਇਹ ਆਪਾਂ ਇਹ ਬਹਾ ਕੇ ਤਿਆਰ ਕਰਵਾਇਆ ਸੀਗਾ, ਜਿੱਥੋਂ ਤੱਕ ਮਤਲਬ ਹਰਾ ਥੋੜ੍ਹਾ ਜਿਹਾ ਵੱਢਿਆ ਗਿਆ ਸੀ ਉਹ ਬਹਾ ਲਿਆ ਸੀ ਅੱਜ। ਹੁਣ ਇੱਥੇ ਕਰਾਂਗੇ ਜੀ ਆਪਾਂ ਕਿਆਰੀਆਂ ਤਿਆਰ ਸਰਦੀਆਂ ਵਾਲੀਆਂ ਸਬਜ਼ੀਆਂ ਵਾਲੀਆਂ ਸਬਜ਼ੀਆਂ, ਮਤਲਬ ਪਾਲਕ ਮੇਥੇ ਜੋ ਵੀ ਬੀਜਣੇ ਨੇ ਉਹਨਾਂ ਵਾਲੇ। ਜਿਵੇਂ ਜਿਹੜੀ ਆਪਾਂ ਸਰ੍ਹੋਂ ਬੀਜੀ ਸੀ ਉਸ ਦਿਨ ਔਰ ਪਾਲਕ ਬੀਜੀ ਸੀ, ਉਹ ਆਪਣੇ ਵਧੀਆ ਉੱਗੀ ਆਈ। ਮੈਂ ਤੁਹਾਨੂੰ ਦਿਖਾਊਂਗੀ। ਇਹ ਤਾਂ ਜਾਣੀ ਅੱਜ ਫਤਿਹ ਗਿਆ ਹੋਇਆ ਸੀਗਾ, ਡੈਡ ਜੀ ਲੱਗੇ ਹੋਏ ਸੀ ਹਰਾ ਵੱਢਣ, ਸਭ ਆਪਦੀ ਆਪਦੀ ਸ਼ਾਮ ਦੀ ਡਿਊਟੀ 'ਤੇ ਲੱਗੇ ਹੋਏ ਸੀ। ਚਲੋ ਹਰੇ ਦਾ ਤਾਂ ਇਹ ਹੋ ਜਾਂਦਾ ਵੀ ਪੱਕਾ ਨਹੀਂ ਹੁੰਦਾ ਜੀ ਉਹਨਾਂ ਦਾ, ਕਈ ਵਾਰੀ ਫਤਿਹ ਦੇ ਪਾਪਾ ਵੱਢ ਲੈਂਦੇ, ਕਈ ਵਾਰੀ ਇਹ ਡੈਡ ਜੀ ਵੱਢ ਦਿੰਦੇ ਹੁੰਦੇ ਨੇ, ਬਸ ਜਿਨ੍ਹਾਂ ਦਾ ਲੋਟ ਲਾ, ਕਿਉਂਕਿ ਤੁਹਾਨੂੰ ਪਤਾ ਹੀ ਆ ਨਾ ਵੀ ਦੋ ਤਿੰਨ ਕੁ ਤਾਂ ਪਸ਼ੂ ਨੇ ਆਪਣੇ, ਕਿਹੜਾ ਬਹੁਤ ਜ਼ਿਆਦਾ ਨੇ, ਵੀ ਇੰਨਾ ਤਾਂ ਜ਼ਿਆਦਾ ਹਰਾ ਵੱਢਣਾ ਵੀ ਨਹੀਂ ਹੁੰਦਾ ਹੈਗਾ। ਚਲੋ ਜੀ ਜਿਹਦਾ ਲੋਟ ਆ ਹੈ ਨਾ, ਇਹਨਾਂ ਦੇ ਕੰਮ ਨੇ, ਇਹਨਾਂ ਨੇ ਆਪ ਦੇਖਣੇ ਨੇ। ਬਸ ਜੀ ਮੈਂ ਫਿਰ ਆ ਕੇ ਇੱਥੇ ਲੱਗੀ ਸੀ ਮੈਂ ਪਿਆਜ਼ ਕਟਿੰਗ ਕਰਨ। ਹਾਂਜੀ, ਪਿਆਜ਼ ਕੱਟਣ ਲੱਗੀ ਸੀ ਮੈਂ, ਨਾਲੇ ਪੁਦੀਨਾ ਸਾਫ਼ ਕਰ ਲਿਆ ਸੀ। ਵੀ ਐਂ ਹੁੰਦਾ ਜੀ ਅੱਜ ਕੱਲ੍ਹ ਨਾ ਥੋੜ੍ਹੇ ਜਿਹੇ ਪੁਦੀਨੇ ਦੇ ਵਿੱਚ ਨਾ ਜਿਵੇਂ ਪੱਤੇ ਵਿੱਚ ਸੁੱਕਣ ਲੱਗ ਜਾਂਦੇ ਨੇ, ਉਹ ਸਾਫ਼ ਕਰ ਲਏ ਸੀ ਸਮਾਰ ਕੇ, ਮੈਂ ਕਿਹਾ ਚਲੋ ਉਹ ਸਾਫ਼ ਕਰ ਲੈਂਦੀ ਹਾਂ। ਨਾਲ ਮੈਂ ਨਾ ਪਿਆਜ਼ ਕੱਟਣ ਲੱਗੀ ਸੀ, ਮੈਂ ਕਿਹਾ ਵੀ ਨਾ ਤਾਂ ਜਿਹੜਾ ਦਾਲ ਨੂੰ ਤੜਕਾ ਲਗਾਉਣਾ ਉਹ ਕੱਟ ਲੈਂਦੀ ਹਾਂ, ਵੀ ਨਾਲ ਚਟਣੀ ਲਈ ਪਿਆਜ਼ ਕੱਟ ਲੈਂਦੀ ਹਾਂ। ਅਤੇ ਕੁਛ ਮੈਨੂੰ ਪਹਿਲਾਂ ਤਾਂ ਇਹ ਸੀ, ਫਤਿਹ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਅਗਰ ਜੇ ਤੂੰ ਖਿਚੜੀ ਖਾਣੀ ਆ ਤਾਂ ਵੀ ਖਿਚੜੀ ਬਣਾ ਲੈਂਦੇ ਹਾਂ, ਵੀ ਚਲੋ ਐਂ ਹੋ ਜਾਂਦਾ ਜੀ ਵਧੀਆ ਠੀਕ ਰਹਿੰਦੀ ਆ ਨਾ ਵੀ ਹਲਕੀ ਚੀਜ਼। ਪਰ ਤੁਹਾਨੂੰ ਪਤਾ ਹੀ ਆ ਹੈ ਨਾ, ਫਿਰ ਇਹ ਚੀਜ਼ ਦਾ ਉਹ ਵੀ ਲਾਲਚ ਕਰ ਜਾਂਦਾ ਕਿਉਂਕਿ ਉਹਨੂੰ ਮਤਲਬ ਇਹ ਆ ਵੀ ਚਟਨੀ ਉਹਦੀ ਬਹੁਤ ਫੇਵਰੇਟ ਆ ਹੈ ਨਾ। ਇੱਕ ਤਾਂ ਜੀ ਨਾ ਇਸ ਵਾਰ ਤਾਂ ਪਿਆਜ਼ ਮਤਲਬ ਨਾ ਸਸਤੇ ਹੋਣ ਦਾ ਨਾਮ ਹੀ ਨਹੀਂ ਲੈ ਰਹੇ, ਪਰ ਹੁਣ ਅੱਜ ਕੱਲ੍ਹ ਤਾਂ ਆ ਕੇ ਵੈਸੇ ਵੀ ਥੋੜ੍ਹਾ ਜਿਹਾ ਰੇਟ ਤੇਜ਼ ਹੋ ਜਾਂਦਾ ਇਹਨਾਂ ਦਾ, ਵੀ ਜਿਵੇਂ ਆਪਣੇ ਕਹਿ ਲਓ ਵੀ ਕਹਿੰਦੇ ਹੁੰਦੇ ਨੇ, ਸੁਣੀਆਂ ਸੁਣਾਈਆਂ ਜਿਹੀਆਂ ਨੇ ਜਾਣੀ ਮੈਨੂੰ ਕੁਛ ਕੁਛ ਗੱਲਾਂ ਐਵੇਂ ਲੱਗਦੀਆਂ ਹੁੰਦੀਆਂ ਨੇ, ਵੀ ਜਿਵੇਂ ਕਹਿੰਦੇ ਹੁੰਦੇ ਨੇ ਦੀਵਾਲੀ ਤੱਕ ਥੋੜ੍ਹਾ ਜਿਹਾ ਇਹਨਾਂ ਦਾ ਰੇਟ ਹੈ ਨਾ, ਜਿਵੇਂ ਕੁਛ ਸਬਜ਼ੀਆਂ ਹੁੰਦੀਆਂ ਨੇ ਗੋਭੀ ਵਗੈਰਾ ਜਾਂ ਇੱਦਾਂ, ਵੀ ਇਹਨਾਂ ਦਾ ਥੋੜ੍ਹਾ ਜਿਹਾ ਦੀਵਾਲੀ ਤੱਕ ਰੇਟ ਤੇਜ਼ ਰਹਿੰਦਾ ਹੁੰਦਾ, ਉਸ ਤੋਂ ਬਾਅਦ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਫਿਰ। ਸ਼ਾਇਦ ਇਹ ਹੁੰਦਾ ਹੋਊਗਾ ਵੀ ਜਿਵੇਂ ਜੇ ਤਿਉਹਾਰਾਂ ਦੇ ਥੋੜ੍ਹੇ ਜਿਹੇ ਸੀਜ਼ਨ ਆ ਜਾਂਦੇ ਨੇ, ਵੀ ਉਹਨਾਂ ਚੀਜ਼ਾਂ ਦਾ ਉਹ ਮੌਸਮ ਦੇ ਅਕੋਰਡਿੰਗ ਇਹ ਹੋ ਜਾਂਦਾ ਵੀ ਜਿਵੇਂ ਪਕੌੜਿਆਂ ਦਾ ਜਾਂ ਨਾ ਪਕੌੜੇ ਵਗੈਰਾ ਬਣਦੇ ਨੇ ਹੈ ਨਾ, ਜਾਂ ਫਿਰ ਇਹ ਆ ਵੀ ਜਿਵੇਂ ਅਗਲਾ ਕੋਈ ਤਿੱਥ ਤਿਉਹਾਰ 'ਤੇ ਹੈ ਨਾ, ਵੀ ਜਿਵੇਂ ਗੋਭੀ ਵਗੈਰਾ ਜਾਂ ਕੋਈ ਮਟਰ ਪਨੀਰ ਇੱਦਾਂ ਦੀਆਂ ਹੈ ਨਾ, ਵੀ ਕੁਛ ਪਤਾ ਨਹੀਂ ਜੀ, ਵੀ ਪਤਾ ਨਹੀਂ ਸ਼ਾਇਦ ਥੋੜ੍ਹੀ ਬਹੁਤੀ ਮੈਨੂੰ ਲੱਗਦਾ ਤਿਉਹਾਰਾਂ ਟਾਈਮ ਕਿਸੇ ਚੀਜ਼ ਦੀ ਖਪਤ ਦਾ ਫਰਕ ਪੈ ਜਾਂਦਾ ਹੋਊਗਾ ਹੈ ਨਾ। ਪਰ ਇਸ ਵਾਰ ਤਾਂ ਜੀ ਪਿਆਜ਼ਾਂ ਦਾ ਰੇਟ ਮਤਲਬ ਬਹੁਤ ਜ਼ਿਆਦਾ ਹਾਈ ਰਿਹਾ, ਜਿਵੇਂ ਹੁਣ ਵੀ ਮੈਨੂੰ ਲੱਗਦਾ ਸ਼ਾਇਦ 60-70 ਆ, ਵੀ ਪਹਿਲਾਂ ਵੀ ਮਤਲਬ 50 ਤੋਂ ਤਾਂ ਜੀ ਡਾਊਨ, 40 ਤੋਂ ਮੈਨੂੰ ਲੱਗਦਾ 50 ਤੋਂ ਤਾਂ ਡਾਊਨ ਹੋਈ ਨਹੀਂ ਹੈਗੇ। ਚਲੋ ਆਪਣੇ ਤਾਂ ਇਹ ਸੀਗਾ ਵੀ ਆਪਣੇ ਤਾਂ ਕੁਛ ਘਰ ਦੇ ਹੋ ਗਏ ਸੀ, ਚਲੋ ਥੋੜ੍ਹੇ ਬਹੁਤੇ ਹੀ, ਇੰਨੀ ਜ਼ਿਆਦਾ ਮਤਲਬ ਹੁਣ ਕੇ ਲੈਣ ਲੱਗਿਆ ਪਤਾ ਜ਼ਿਆਦਾ ਇੰਨੀ ਲੋੜ ਨਹੀਂ ਪਈ ਹੈਗੀ ਮੁੱਲ 'ਤੇ ਜ਼ਿਆਦਾ ਲੈਣ ਦੀ। ਬਸ ਜੀ ਆਪਾਂ ਹੁਣ ਇੱਥੇ ਨਾਲ ਤਾਂ ਮੈਂ ਲੱਗ ਗਈ ਸੀ ਦਾਲ ਨੂੰ ਤੜਕਾ ਲਾਉਣ। ਮੈਂ ਕਿਹਾ ਨਾਲ ਦਾਲ ਨੂੰ ਤੜਕਾ ਲਗਾਉਂਦੀ ਹਾਂ। ਦਾਲ ਨੂੰ ਤੜਕਾ ਲਗਾ ਕੇ ਨਾਲ ਦੀ ਨਾਲ ਮੈਂ ਲੱਗ ਗਈ ਸੀ ਚਟਨੀ ਕੁੱਟਣ। ਹਰੀਆਂ ਮਿਰਚਾਂ ਮੈਂ ਲਿਆਂਦੀਆਂ ਸੀ ਉਸ ਦਿਨ, ਇੱਕ ਦਿਨ ਗਈ ਸੀ ਜੇ ਅਮਲੋਹ ਨੂੰ ਮੈਂ, ਉਸ ਦਿਨ ਦਾ ਮਤਲਬ ਵਿੱਚ ਵੀਡੀਓ ਨਹੀਂ ਸੀ ਉਹ ਬਣਾਈ। ਉਸ ਦਿਨ ਸਬਜ਼ੀਆਂ ਵਗੈਰਾ ਲਿਆਂਦੀਆਂ ਸੀ ਅਤੇ ਉਸ ਦਿਨ ਇਹ ਹਰੀਆਂ ਮਿਰਚਾਂ ਲੈ ਕੇ ਆਈ ਸੀ। ਫਿਰ ਮੈਨੂੰ ਆਏ ਸੀ, ਮੈਂ ਕਿਹਾ ਵੀ ਨਾਲੇ ਮੈਂ ਹਰੀਆਂ ਮਿਰਚਾਂ ਕੱਢ ਕੇ ਹਟੀ ਸੀ, ਮੈਂ ਕਿਹਾ ਵੀ ਨਾਲੇ ਦਾਲ ਨੂੰ ਤੜਕਾ ਲਗਾ ਲਵਾਂ। ਅਤੇ ਕੁਛ ਹੈਗਾ ਸੀ ਥੋੜ੍ਹਾ ਜਿਹਾ ਦੁੱਧ ਲੱਗਦਾ ਸੀ ਮੈਨੂੰ ਥੋੜ੍ਹਾ ਟੇਸਟ ਜਿਹਾ ਉਹਦਾ ਚੇਂਜ ਹੋਇਆ, ਉਹਦਾ ਲੱਗੀ ਹੋਇਆ ਰੱਖਿਆ ਹੋਇਆ ਸੀਗਾ ਜੀ ਪਨੀਰ ਬਣਨਾ। ਮੈਂ ਕਿਹਾ ਵੀ ਉਹਦਾ ਪਨੀਰ ਬਣ ਜੂਗਾ। ਵੀ ਚਲੋ ਜੀ ਕਿਚਨ 'ਚ ਵੜ ਕੇ ਤਾਂ ਫਿਰ ਇਹੀ ਹੋ ਜਾਂਦਾ ਹੁੰਦਾ ਨਾ ਵੀ ਜਿਹੜੇ ਜਿਹੜੇ ਕੰਮ ਹੈਗੇ ਨੇ ਇਕੱਠੇ ਹੀ ਸਮੇਟੇ ਜਾਣ। ਕੁਛ ਇਹ ਸੀ ਜੀ ਵੀ ਮੈਨੂੰ ਤਾਂ ਕਰਕੇ ਵੀ ਸੀ ਥੋੜ੍ਹੀ ਜਿਹੀ ਕਾਹਲੀ, ਮੈਂ ਕਿਹਾ ਵੀ ਜਿਵੇਂ ਨਾ ਵੀ ਫਤਿਹ ਨੂੰ ਪਤਾ ਸੀਗਾ ਵੀ ਚਟਨੀ ਬਣ ਰਹੀ ਹੈ, ਫਿਰ ਉਹ ਨਾ ਥੋੜ੍ਹੀ ਜਿਹੀ ਤੁਹਾਨੂੰ ਪਤਾ ਨਾ ਵੀ ਬੱਚੇ ਨੂੰ ਕੋਈ ਚੀਜ਼ ਪਸੰਦ ਹੋਵੇ, ਜਦੋਂ ਜੀ ਨਾ ਕੋਈ ਚੀਜ਼ ਪਸੰਦ ਹੁੰਦੀ ਹੈ ਫਿਰ ਬੱਚੇ ਨੂੰ ਥੋੜ੍ਹੀ ਜਿਹੀ ਕਾਹਲੀ ਹੋ ਜਾਂਦੀ ਉਹ ਚੀਜ਼ ਦੀ। ਮੈਨੂੰ ਬਸ ਇਸੇ ਕਰਕੇ ਸੀ, ਮੈਂ ਕਿਹਾ ਵੀ ਚੱਲ ਮੈਂ ਚਟਨੀ ਕੁੱਟ ਕੇ, ਕਿਉਂਕਿ ਜੀ ਹੁਣ ਕਿਹੜਾ ਆਪਣੇ ਬਹੁਤੇ ਤਾਮ ਜਾਮ ਨੇ ਹੈ ਨਾ, ਵੀ ਪੁਰਾਣੇ ਜਿਵੇਂ ਮੰਮੀ ਉਹਨਾਂ ਦਾ ਟਾਈਮ ਲਾ ਲਓ ਹੈ ਨਾ, ਵੀ ਵਿਚਾਰੀਆਂ ਨੇ ਕੁੰਡੀ ਸੋਟੇ ਰਗੜ ਕੁੱਟਣ ਬੈਠਣਾ ਨਾ, ਕਿੰਨਾ ਟਾਈਮ ਲੱਗਦਾ ਸੀ, ਵੀ ਚਟਨੀ ਕੁੱਟਣ ਲੱਗ ਗਈਆਂ ਜੀ ਉਹੀ ਕੁੱਟ ਹੁੰਦੀ ਸੀ ਹੈ ਨਾ, ਵੀ ਹੋਰ ਨਹੀਂ ਸੀ ਕੰਮ ਹੁੰਦੇ। ਪਰ ਹੁਣ ਬਹੁਤ ਚੀਜ਼ਾਂ ਚੇਂਜ ਹੋ ਚੁੱਕੀਆਂ ਨੇ ਉਹਦੇ ਮੁਤਾਬਕ ਹੈ ਨਾ, ਵੀ ਹੁਣ ਮਤਲਬ ਕੰਮ ਬੰਦਾ ਬਹੁਤ ਕਈ ਕਈ ਕੰਮ ਇਕੱਠੇ ਹੋ ਜਾਂਦੇ ਨੇ। ਅਤੇ ਪਰ ਉਹਨਾਂ ਟਾਈਮਾਂ ਦੇ ਵਿੱਚ ਹੈ ਨਾ ਉਹਨਾਂ ਨੂੰ ਇਹ ਚੀਜ਼ਾਂ ਦੀ ਸਹੂਲਤਾਂ ਹੈ ਨਹੀਂ ਸੀਗੀਆਂ, ਪਰ ਉਹ ਚੀਜ਼ਾਂ ਜਾਣੀ ਇਹ ਆ ਜੀ ਉਹਨਾਂ ਟਾਈਮਾਂ ਦੇ ਵਿੱਚ ਇਹ ਸੀਗਾ ਵੀ ਆਪਸ ਵਿੱਚ ਪਿਆਰ ਬਹੁਤ ਸੀ ਸਭ ਦਾ ਹੁੰਦਾ। ਪਰ ਜਿਵੇਂ ਕੁਛ ਚੀਜ਼ਾਂ ਵਧੀਆ ਵੀ ਨੇ, ਕੁਛ ਚੀਜ਼ਾਂ ਨਹੀਂ ਵੀ ਵਧੀਆ, ਪਰ ਮਤਲਬ ਜੋ ਪੁਰਾਣਾ ਟਾਈਮ ਸੀਗਾ ਉਹਦੇ ਵਰਗਾ ਆਪਸ ਵਿੱਚ ਲੋਕਾਂ ਦੇ ਪਿਆਰ, ਇੱਕ ਦੂਜੇ ਨੂੰ ਕੋਈ ਆਪਣਾਪਨ, ਉਹ ਚੀਜ਼ਾਂ ਨਹੀਂ ਹੈਗੀਆਂ ਹੁਣ। ਬਾਕੀ ਜੀ ਚਲੋ ਜੋ ਸਹੂਲਤਾਂ ਮਿਲਣੀਆਂ ਮਿਲਣੀਆਂ। ਇੱਥੇ ਜੀ ਮੇਰਾ ਆ ਗਿਆ ਸੀਗਾ ਪੁੱਤਰ ਜੀ ਹੈ ਨਾ, ਉਹੀ ਗੱਲ ਪੁੱਛਣਾ, ਮੰਮਾ ਰੋਟੀ ਬਣ ਗਈ, ਚਟਣੀ ਬਣਾ ਲਈ, ਮੰਮਾ ਤੁਸੀਂ ਨਾ ਛੇਤੀ ਕਰੋ ਹੈ ਨਾ। ਕਿਉਂਕਿ ਨਾ ਤੁਸੀਂ ਦੇਖੋ ਨਾ ਵੀ ਚਾਹੇ ਕਿਤੇ ਭੁੱਖ ਹੋਵੇ ਜਾਂ ਨਾ ਹੋਵੇ, ਪਰ ਫਿਰ ਵੀ ਬੱਚੇ ਨੇ ਕਹਿ ਦੇਣਾ, ਮੰਮਾ ਮੈਨੂੰ ਭੁੱਖ ਲੱਗੀ ਆ, ਜਲਦੀ ਕਰੋ। ਮਾਂ ਨੂੰ ਤਾਂ ਜੀ ਬਸ ਇਸ ਚੀਜ਼ ਦਾ ਚਾਅ ਹੋ ਜਾਂਦਾ ਵੀ ਹਾਂ ਮੇਰੇ ਬੱਚੇ ਨੂੰ ਭੁੱਖ ਲੱਗੀ ਆ, ਬਸ ਹਾਂ ਵੀ ਚਲੋ ਰੱਜ ਕੇ ਰੋਟੀ ਖਾ ਲੂਗਾ ਹੈ ਨਾ।
ਪਰ ਇੱਕ ਗੱਲ ਹੈ ਜੀ, ਹੈ ਨਾ, ਕਹਿੰਦੇ ਹੁੰਦੇ ਨੇ ਵੀ ਔਰਤ ਸਾਰੀ ਦੁਨੀਆ ਜਿੱਤ ਸਕਦੀ ਹੈ ਪਰ ਆਪਣੀ ਔਲਾਦ ਦੇ ਮੂਹਰੇ ਹਾਰ ਜਾਂਦੀ ਹੈ, ਹੈ ਨਾ। ਵੀ ਬਹੁਤ ਸਾਰੀਆਂ ਔਰਤਾਂ ਦੀ ਇਹ ਸਟੋਰੀ ਆ ਵੀ ਜਿਹੜੀਆਂ ਆਪਦੀ ਸਿਰਫ ਔਲਾਦ ਖਾਤਰ ਪਤਾ ਨਹੀਂ ਆਪਦੀ ਜ਼ਿੰਦਗੀ ਦੇ ਵਿੱਚ ਕੀ ਕੀ ਕੁਛ ਬਰਦਾਸ਼ਤ ਕਰ ਜਾਂਦੀਆਂ ਨੇ ਜਾਂ ਕਰ ਰਹੀਆਂ ਹੁੰਦੀਆਂ ਨੇ, ਇਹ ਸਿਰਫ ਉਹੀ ਜਾਣਦੀਆਂ ਨੇ, ਹੈ ਨਾ, ਵੀ ਉਹਨਾਂ ਦੀ। ਪਰ ਹਾਂ, ਆਪਾਂ ਇਹ ਕਹਿੰਦੇ ਹਾਂ ਜੀ ਉਹਨਾਂ ਔਰਤਾਂ ਦੀ ਵੀ ਔਲਾਦ ਬਹੁਤ ਵਧੀਆ ਨਿਕਲੇ, ਹੈ ਨਾ, ਜਿਨ੍ਹਾਂ ਨੇ ਇਹ ਕੁਛ ਦੇਖਿਆ ਹੁੰਦਾ। ਬਸ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and.